ਹਾਂਜੀ ਸਰ, ਅੱਜ ਪਹੁੰਚੇ ਹੋ ਧੋਬੀਆਣਾ ਬਸਤੀ ਦੁਬਾਰੇ, ਕੀ ਮਾਮਲਾ ਹੈ?
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਧੋਬੀਆਣਾ ਬਸਤੀ ਗਲੀ ਨੰਬਰ 1 ਦੇ ਵਿੱਚ ਜੋ ਰਮਨਦੀਪ ਕੌਰ ਪੁੱਤਰੀ ਪੱਪੂ ਸਿੰਘ, ਜਿਸ ਨੇ ਇੱਕ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਸ ਨੂੰ ਨੋਟਿਸ ਜਾਰੀ ਕਰਦੇ ਹੋਏ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਸੀਗਾ ਤੇ ਅੱਜ ਇੱਥੇ ਜਿਹੜੇ ਉਹਦੇ ਖਾਲੀ ਨਾ ਕਰਨ ਦੇ ਬਾਵਜੂਦ ਅਸੀਂ ਇੱਥੇ ਪੁਲਿਸ ਮਦਦ ਸਾਡੇ ਵੱਲੋਂ ਦਿੱਤੀ ਗਈ ਹੈ ਤੇ ਅੱਜ ਅਸੀਂ ਜੋ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਗਿਆ ਹੈ, ਇਸ ਨੂੰ ਸਾਡੇ ਵੱਲੋਂ ਪੁਲਿਸ ਮਦਦ ਦੀ ਮਦਦ ਨਾਲ ਜਿਹੜਾ ਹੈਗਾ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਢਾਇਆ ਜਾਣਾ ਹੈ। ਇਸ ਦੇ ਨਾਲ ਹੀ ਦੱਸਣਯੋਗ ਹੋਵੇਗਾ, ਜਿਹੜੇ ਰਮਨਦੀਪ ਕੌਰ ਹੈ, ਇਸ ਦੇ ਉੱਪਰ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ ਹੈ, ਜਿਸ ਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਇਸ ਟਾਈਮ ਵੀ ਜਿਹੜੀ ਹੈਗੀ ਜੇਲ੍ਹ ਦੇ ਵਿੱਚ ਇਹ ਬੰਦ ਹੈ। ਸੋ ਕੁੱਲ ਇਹਨਾਂ ਦੇ ਪਰਿਵਾਰ ਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਥੇ ਢਾਇਆ ਜਾਣਾ ਤੇ ਨਾਲ ਸਾਡੇ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ। ਤੇ ਬਠਿੰਡਾ ਪੁਲਿਸ ਵੱਲੋਂ 1 ਮਾਰਚ ਤੋਂ ਲੈ ਕੇ ਹੁਣ ਤੱਕ 1158 ਮੁਕੱਦਮੇ ਅਸੀਂ ਐਨਡੀਪੀਐਸ ਦੇ ਦਰਜ ਕਰ ਚੁੱਕੇ ਹਾਂ, ਜਿਸ ਦੇ ਵਿੱਚ 1768 ਕਰੋੜ ਦੇ ਕਰੀਬ, 1768 ਵਿਅਕਤੀ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚ ਡੱਕੇ ਗਏ ਨੇ ਤੇ 2023 ਤੋਂ ਲੈ ਕੇ ਹੁਣ ਤੱਕ ਅਸੀਂ 14 ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਹੈਗੀ ਫਰੀਜ਼ ਕਰਾਈ ਹੈ। ਤੇ ਪਿਛਲੇ 1 ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਚਾਰ ਵਾਰੀ ਜਿਹੜੇ ਹੈਗੀ ਹੈ ਧੋਬੀਆਣਾ ਬਸਤੀ ਦੇ ਵਿੱਚ ਡੈਮੋਲੀਸ਼ਨ ਡਰਾਈਵ ਦੇ ਤਹਿਤ ਛੇ ਜਿਹੜੇ ਹੈਗੇ ਨੇ ਘਰ ਹੈਗੇ ਨੇ, ਉਹਨਾਂ ਦੀ ਡੈਮੋਲੀਸ਼ਨ ਕੀਤੀ ਗਈ ਹੈ। ਸੋ ਅੱਜ ਉਸੇ ਲੜੀ ਦੇ ਤਹਿਤ ਹੀ ਅੱਜ ਅਸੀਂ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਜਿਹੜੀ ਰਮਨਦੀਪ ਕੌਰ ਹੈ, ਇਸ ਦੇ ਘਰ ਦੀ ਡੈਮੋਲੀਸ਼ਨ ਵਾਸਤੇ ਸਾਡੀ ਟੀਮ ਜਿਹੜੀ ਲਗਾਈ ਗਈ ਹੈ।
ਟੀਮਾਂ ਕਿਹੜੀ ਕਿਹੜੀਆਂ ਆਈਆਂ?
ਇਸ ਦੇ ਵਿੱਚ ਸਾਡੇ ਵੱਲੋਂ ਪੁਲਿਸ ਦੇ ਨਾਲ ਨਾਲ ਜਿਹੜੀ ਪੁੱਡਾ ਦੀ ਟੀਮ ਹੈਗੀ ਹੈ, ਨਾਲ ਹੀ ਜਿਹੜੇ ਹੈਗੇ ਸਿਵਲ ਪ੍ਰਸ਼ਾਸਨ ਵੱਲੋਂ ਤਹਿਸੀਲਦਾਰ ਸਾਹਿਬ ਮੌਕੇ ਤੇ ਡਿਊਟੀ ਮੈਜਿਸਟਰੇਟ ਤੈਨਾਤ ਨੇ ਤੇ ਜਿਹੜੇ ਹੈਗੇ ਹੋਰ ਵੀ ਸਿਵਲ ਦੇ ਅਧਿਕਾਰੀ ਜਿਹੜੇ ਹੈਗੇ ਮੌਕੇ ਤੇ ਤੈਨਾਤ ਕੀਤੇ ਗਏ ਨੇ।
ਸਰ, ਇੱਕ ਮਕਾਨ ਹੈ ਜਾਂ ਹੋਰਾਂ ਤੇ ਵੀ ਕਾਰਵਾਈ ਹੈ?
ਅੱਜ ਜਿਹੜਾ ਹੈਗਾ ਇਹ ਰਮਨਦੀਪ ਕੌਰ ਦਾ ਜਿਹੜਾ ਇੱਕ ਇੱਕ ਮਕਾਨ ਹੈਗਾ ਜਿਸ ਦੇ ਉੱਪਰ ਕਬਜ਼ਾ ਕੀਤਾ, ਇਸ ਦੀ ਡੈਮੋਲੀਸ਼ਨ ਡਰਾਈਵ ਦਾ ਜਿਹੜਾ ਹੈਗਾ ਕੀਤਾ ਜਾਣਾ ਹੈ।
ਸਰ, ਇਸੇ ਹੀ ਗਲੀ 'ਚ ਕਈ ਵਾਰੀ ਮਕਾਨ ਢਾਹ ਚੁੱਕੇ ਆ, ਲੱਗਦਾ ਵੀ ਇਸ ਗਲੀ 'ਚ ਕਾਫੀ ਨਸ਼ਾ ਤਸਕਰ ਰਹਿੰਦੇ ਸੀ।
ਦੇਖੋ, ਧੋਬੀਆਣਾ ਬਸਤੀ ਦੇ ਵਿੱਚ ਜਿਹੜਾ ਹੌਟ ਸਪੌਟ ਸੀਗਾ, ਕਾਫੀ ਇਹਦੇ ਵਿੱਚੋਂ ਡਰੱਗਸ ਦੇ ਕਾਫੀ ਮੁਕੱਦਮੇ ਦਰਜ ਹੋਏ ਨੇ ਤੇ ਕਾਫੀ ਜਿਹੜੇ ਬੰਦੇ ਹੈਗੇ ਨੇ ਇਸ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਇਸ ਟਾਈਮ ਵੀ ਬੈਠੇ ਨੇ। ਸੋ ਇਹ ਹੌਟ ਸਪੌਟ ਦੇ ਨਾਲ ਨਾਲ ਇੱਥੋਂ ਕਾਫੀ ਸ਼ਿਕਾਇਤਾਂ ਵੀ ਮਿਲਦੀਆਂ ਸੀਗੀਆਂ ਤੇ ਇਹ ਜਿਹੜੀ ਗਲੀ ਨੰਬਰ 1 ਹੈਗੀ ਹੈ, ਇਹ ਡਰੱਗਸ ਦੇ ਵਿੱਚ ਕਾਫੀ ਬਦਨਾਮ ਸੀਗੀ, ਜਿਸ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਪਿਛਲੀ ਵਾਰੀ ਦੋ ਮਕਾਨ ਜਿਹੜੇ ਹੈਗੇ ਨੇ ਇਸੇ ਗਲੀ ਦੇ ਵਿੱਚ ਢਾਏ ਗਏ ਸੀਗੇ ਤੇ ਅੱਜ ਵੀ ਜਿਹੜਾ ਹੈਗਾ ਇਸੇ ਗਲੀ ਦੇ ਵਿੱਚ ਜਿਹੜਾ ਰਮਨਦੀਪ ਕੌਰ ਹੈਗੀ, ਜੋ ਡਰੱਗਸ ਦੇ ਵਿੱਚ ਰਿਲੇਟਡ ਹੈਗੀ ਹੈ, ਇਸ ਦਾ ਘਰ ਢਾਉਣ ਵਾਸਤੇ ਸਾਡੇ ਵੱਲੋਂ ਪੁਲਿਸ ਟੀਮ ਤੈਨਾਤ ਕੀਤੀ ਗਈ ਹੈ।
ਇਹ ਐਸਪੀ ਸਾਹਿਬ, ਇਹ ਨਵਾਂ ਬਣਿਆ ਘਰ ਕੀ ਹੈ? ਇਹ ਪਹਿਲਾਂ ਤਾਂ ਹੈ ਨਹੀਂ ਸੀ।
ਨਹੀਂ, ਇਹਨਾਂ ਨੇ ਪਿਛਲੇ ਲਾਸਟ 2-3 ਇਅਰਸ ਦਾ ਬਣਾਇਆ ਹੋਇਆ। ਐਦਾਂ ਨਹੀਂ ਹੈ ਕਿ ਮਤਲਬ 2-3 ਸਾਲਾਂ ਤੋਂ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ, ਜਿਸ ਦੇ ਵਿੱਚ ਪੁੱਡਾ ਵੱਲੋਂ ਇਹਨਾਂ ਨੂੰ ਜੋ ਬਣਦੇ ਨੋਟਿਸ ਸੀਗੇ ਉਹ ਵੀ ਜਾਰੀ ਕੀਤੇ ਗਏ ਸੀਗੇ, ਪਰ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਨਜਾਇਜ਼ ਕਬਜ਼ਾ ਸੀ ਉਹ ਨਹੀਂ ਛੱਡਿਆ ਸੀਗਾ।